ਭੂਰੀ ਕੁੰਗੀ ਗੋਲ ਸੰਤਰੀ ਰੰਗ ਦੇ ਧੱਬੇ ਜੋ ਕਿ ਬੇਤਰਤੀਬੇ ਜਾਂ ਇਕੱਠੇ ਹੁੰਦੇ ਹਨ, ਪੱਤਿਆਂ 'ਤੇ ਪੈ ਜਾਂਦੇ ਹਨ, ਜਿਨ੍ਹਾਂ 'ਤੇ ਸੰਤਰੀ ਰੰਗਾ ਧੂੜਾ ਨਜ਼ਰ ਆਉਂਦਾ ਹੈ। ਭੂਰੀ ਕੁੰਗੀ ਤੋਂ ਬਚਾਅ ਲਈ ਰੋਗ ਰਹਿਤ ਕਿਸਮਾਂ ਜਿਵੇਂ ਕਿ P B W zinc ਦੋ, P B W ਅੱਠ ਸੌ ਚੌਵੀ, P B W ਅੱਠ ਸੌ ਉਣਹੱਤਰ, P B W ਅੱਠ ਸੌ ਤਿੰਨ, D B W ਦੋ ਸੌ ਬਾਈ, D B W ਇੱਕ ਸੌ ਸਤਾਸੀ, P B W ਸੱਤ ਸੌ ਪੱਚੀ, ਉੱਨਤ P B W ਤਿੰਨ ਸੌ ਤਰਤਾਲੀ, ਉੱਨਤ P B W ਪੰਜ ਸੌ ਪੰਜਾਹ, H D ਬੱਤੀ ਸੌ ਛੱਬੀ, P B W ਸੱਤ ਸੌ ਇਕਹੱਤਰ, P B W ਸੱਤ ਸੌ ਸਤਵੰਜਾ, W H D ਨੌ ਸੌ ਤਰਤਾਲੀ, P B W ਦੋ ਸੌ ਇਕਾਨਵੇਂ ਅਤੇ P B W ਛੇ ਸੌ ਸੱਠ ਬੀਜੋ। ਬਿਮਾਰੀ ਨਜ਼ਰ ਆਉਣ 'ਤੇ ਦੋ ਸੌ ਮਿਲੀਲੀਟਰ ਟਿਲਟ ਪੱਚੀ ਈ ਸੀ ਜਾਂ ਸ਼ਾਈਨ ਜਾਂ ਬੰਪਰ ਜਾਂ ਸਿਟਲਟ ਜਾਂ ਕੰਪਾਸ ਜਾਂ ਮਾਰਕਜ਼ੋਲ ਪੱਚੀ ਈ ਸੀ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਛਿੜਕਾਅ ਕਰੋ।